ਅੱਜ ਫੇਸਬੁੱਕ ਤੇ, ਐਕਸ ਤੇ ਜਾਂ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਦੇਖੀਏ ਤਾਂ ਹਰ ਕੋਈ ਭਾਰਤੀ ਸੈਨਾ ਤੇ ਮਾਣ ਕਰ ਰਿਹਾ ਤੇ ਹਰ ਕੋਈ ਇਹ ਕਹਿ ਰਿਹਾ ਕਿ ਭਾਰਤੀ ਸੈਨਾ ਲੜ ਰਹੀ ਆ, ਅਸੀਂ ਭਾਰਤੀ ਸੈਨਾ ਤੇ ਸਾਨੂੰ ਮਾਣ ਹੈ, ਸਾਡੀ ਭਾਰਤੀ ਸੈਨਾ ਮਹਾਨ ਹੈ। ਪਰ ਇੱਕ ਗੱਲ ਅੱਜ ਕਈ ਸਵਾਲ ਹੈ ਜਿਹੜੇ ਦਿਲ ਤੇ ਹੱਥ ਰੱਖ ਕੇ ਪੁੱਛਣੇ ਚਾਹੁੰਦੇ ਆ ਕਿ ਤੁਸੀਂ ਵਾਕਈ ਭਾਰਤੀ ਸੈਨਾ, ਭਾਰਤੀ ਸੈਨਾ ਕੀ ਹੈ? ਫੌਜੀ ਹੈ ਸਾਡੇ, ਕੀ ਵਾਕਈ ਤੁਸੀਂ ਫੌਜੀਆਂ ਦਾ ਸਨਮਾਨ ਕਰਦੇ ਹੋ? ਹੁਣ ਉੱਥੇ ਕਈ ਸਵਾਲ ਹੈ। ਅਕਸਰ ਹੀ ਸਾਡੇ ਪਿੰਡਾਂ ਸ਼ਹਿਰਾਂ ਵਿੱਚ ਫੌਜੀਆਂ ਨੂੰ ਟਿੱਚਰਾਂ ਕੀਤੀਆਂ ਜਾਂਦੀਆਂ। ਕਿਸੇ ਨੂੰ ਕਿਹਾ ਜਾਂਦਾ ਹੈ ਕਿ ਜਾਂਦੇ ਦੀ ਅਕਲ ਖੋਹ ਲੈਂਦੇ ਆ, ਆਉਂਦੇ ਦੀ ਰਫਲ ਖੋਹ ਲੈਂਦੇ ਆ। ਇੱਥੋਂ ਤੱਕ ਕਿ ਕਿ ਮੈਂ ਸ਼ਬਦ ਨਹੀਂ ਵਰਤੂੰਗਾ, ਉਹ ਸ਼ਬਦ ਵੀ ਵਰਤਿਆ ਜਾਂਦਾ ਕਿ ਤਾਂ ਉਹ ਹੁੰਦੇ ਆ। ਇਹ ਅਕਸਰ ਸਾਡੇ ਸਮਾਜ 'ਚ ਫੌਜੀਆਂ ਪ੍ਰਤੀ ਵਰਤਿਆ ਜਾਂਦਾ ਹੈ। ਫਿਰ ਇੱਕ ਹੋਰ ਗੱਲ ਹੈ ਕਿ ਫੌਜੀ ਜਦ ਛੁੱਟੀ ਆਉਂਦਾ ਉਦੋਂ ਕਿਤੇ ਮਹੀਨੇ ਦੀ ਛੁੱਟੀ ਮਿਲਦੀ ਹੈ, ਕਿਤੇ ਡੇਢ ਮਹੀਨੇ ਦੀ ਮਿਲਦੀ ਹੈ, ਕਿਤੇ ਪੰਦਰਾਂ ਦਿਨ ਦੀ, ਜਾਂ ਜਿਵੇਂ ਹੁਣ ਜੰਗ ਵਾਲਾ ਮਾਹੌਲ ਹੋ ਗਿਆ ਤਾਂ ਵਿੱਚੋਂ ਛੱਡ ਕੇ ਵੀ ਜਾਣੀਆਂ ਪਈਆਂ। ਤਾਂ ਉਹਨੂੰ ਆਪਣੇ ਘਰ ਦੇ ਕਈ ਘਰੇਲੂ ਕੰਮ ਹੁੰਦੇ ਆ, ਜਿਵੇਂ ਕੋਈ ਉਹਨੇ ਰਜਿਸਟਰੀ ਕਰਵਾਉਣੀ ਹੈ, ਕੋਈ ਉਹਨੇ ਆਪਦਾ ਕੋਈ ਲੈਣ ਦੇਣ ਦਾ ਕੰਮ ਹੈ, ਕੋਈ ਤਹਿਸੀਲ ਦਾ ਕੰਮ ਹੈ, ਕੋਈ ਜ਼ਮੀਨ ਦਾ ਕੰਮ ਹੈ। ਅਫਸਰ ਜਿਹੜੇ ਅੱਜ ਸਾਰੇ ਕਹਿੰਦੇ ਆ ਕਿ ਸਾਨੂੰ ਭਾਰਤੀ ਫੌਜ ਤੇ ਮਾਣ ਹੈ, ਕੋਈ ਤਹਿਸੀਲਦਾਰ ਹੈ, ਕੋਈ ਨਾਇਬ ਤਹਿਸੀਲਦਾਰ ਹੈ, ਕੋਈ ਡੀਸੀ ਹੈ, ਕੋਈ ਐਸਐਸਪੀ ਹੈ, ਕੀ ਉਹਨਾਂ ਦੇ ਕੰਮ ਕਰਦੇ ਆ? ਉਹ ਧੱਕੇ ਖਾਂਦੇ ਫਿਰਦੇ ਰਹਿੰਦੇ, ਉਹਨਾਂ ਦੀ ਅੱਧੀ ਛੁੱਟੀ ਉੱਥੇ ਹੀ ਲੰਘ ਜਾਂਦੀ ਹੈ, ਕੋਈ ਉਹਨਾਂ ਦੀ ਬਾਂਹ ਨਹੀਂ ਫੜਦਾ। ਉਹਨਾਂ ਨੂੰ ਮਜਬੂਰੀ ਬਸ ਕਦੇ ਕਿਸੇ ਕੋਲੇ ਜਾਣਾ ਪੈਂਦਾ, ਕਦੇ ਕਿਸੇ ਕੋਲੇ, ਕਦੇ ਲੈ ਦੇ ਪੈਸੇ ਲੈ ਦੇ ਕੇ ਵੀ, ਮਤਲਬ ਜਿਹੜੇ ਸਾਡੀ ਸੁਰੱਖਿਆ ਲਈ ਤੈਨਾਤ ਆ ਉਹਨਾਂ ਦੀ ਇਹ ਹਸ਼ਰ ਅਸੀਂ ਜਿਹੜੇ ਆ ਉਹ ਦਫ਼ਤਰਾਂ ਦੇ ਵਿੱਚ ਕਰਦੇ ਆ। ਕੋਈ ਪਿੱਛੋਂ ਤੁਰ ਜਾਂਦਾ, ਕੋਈ ਗੱਲ, ਕਿਉਂਕਿ ਫੌਜ ਉਹ ਕਾਨੂੰਨ 'ਚ ਰਹਿ ਕੇ ਆਇਆ ਹੁੰਦਾ, ਡਿਸਪਲਿਨ 'ਚ ਰਹਿ ਕੇ ਆਇਆ ਹੁੰਦਾ, ਉਹ ਇੱਥੇ ਆ ਕੇ ਡਿਸਪਲਿਨ ਦੀ ਗੱਲ, ਅਨੁਸ਼ਾਸਨ ਦੀ ਗੱਲ ਕਰਦਾ ਤਾਂ ਲੰਘੇ ਮਗਰੋਂ ਕਹਿੰਦੇ ਯਾਰ ਇਹ ਤਾਂ ਆਹ ਹੁੰਦੇ ਐਵੇਂ, ਇਹਨਾਂ ਦੀਆਂ ਗੱਲਾਂ ਇੱਥੇ ਕਿੱਥੇ ਚੱਲਣੀਆਂ। ਸੋ ਇਸ ਤਰੀਕੇ ਦੀਆਂ ਟੀਚਰਾਂ। ਫਿਰ ਕੋਈ ਟ੍ਰੇਨ ਦੇ ਵਿੱਚ ਹੈ, ਕੋਈ ਫੌਜੀ ਜਾਂਦਾ, ਉਹਦੀ ਬੁਕਿੰਗ ਨਹੀਂ ਹੋ ਸਕੀ, ਉਹਦੀ ਰਿਜ਼ਰਵ ਨਹੀਂ ਹੋ ਸਕੀ ਸੀਟ, ਉਹਨੂੰ ਕਿਤੇ ਵਾਸ਼ਰੂਮ ਕੋਲੇ ਬਹਿ ਕੇ ਜਾਣਾ ਪੈਂਦਾ, ਕਿਤੇ ਥੱਲੇ ਬਹਿ ਕੇ ਜਾਣਾ ਪੈਂਦਾ। ਉਦੋਂ ਕੋਈ ਬੰਦਾ ਇਹ ਵੀ ਨਹੀਂ ਕਿ ਨਾਲ ਵੀ ਨਹੀਂ ਬਹਾਉਂਦਾ। ਇਸ ਤਰੀਕੇ ਦਾ ਹਾਲਾਤ ਹੁੰਦੇ ਆ, ਕੋਈ ਮੁੱਕਰ ਨਹੀਂ ਸਕਦਾ। ਇਸ ਤਰੀਕੇ ਦੇ ਹਾਲਾਤ ਅਕਸਰ ਹੀ ਅਸੀਂ ਦੇਖਦੇ ਹਾਂ ਤੇ ਫੌਜੀਆਂ ਨਾਲ ਵੀ ਕਈਆਂ ਨਾਲ ਸਾਡੀ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਸੀਟ ਰਿਜ਼ਰਵ ਨਾ ਹੋਵੇ ਤਾਂ ਉੱਥੇ ਬਹਾਇਆ ਜਾਂਦਾ। ਤੇ ਅੱਜ ਉਹੀ ਬੰਦੇ ਜਿਹੜੇ ਆ ਉਹ proud to be Indian Army, proud to be ਫੌਜ, ਜੇ ਉਹ ਕਹਿ ਕੇ ਜਿਹੜੀ ਆ ਉਹ ਸੰਬੋਧਨ ਕਰ ਰਹੇ ਆ। ਉਹਨਾਂ ਤੇ ਇੱਕ ਸਵਾਲ ਹੈ। ਫਿਰ ਸਵਾਲ ਹੈ ਕਿ ਪਰਿਵਾਰਾਂ ਤੱਕ ਨੂੰ ਟਿੱਚਰਾਂ ਸਹਿਣੀਆਂ ਪੈਂਦੀਆਂ, ਫੌਜੀਆਂ ਦੇ ਪਰਿਵਾਰਾਂ ਨੂੰ ਟਿੱਚਰਾਂ ਸਹਿਣੀਆਂ ਪੈਂਦੀਆਂ, ਉਹਨਾਂ ਦੀਆਂ ਧਰਮ ਪਤਨੀਆਂ ਨੂੰ ਟਿੱਚਰਾਂ ਸਹਿਣੀਆਂ ਪੈਂਦੀਆਂ। ਉਹਨਾਂ ਪ੍ਰਤੀ ਬੜੇ ਸ਼ਬਦ ਬੋਲੇ ਜਾਂਦੇ ਕਿ ਫੌਜੀ ਫੌਜ 'ਚ ਹੁੰਦਾ, ਇਸ ਤਰੀਕੇ ਦੇ ਸ਼ਬਦ ਉਹਨਾਂ ਨੂੰ ਬੋਲੇ ਜਾਂਦੇ ਆ। ਉਹਨਾਂ ਲੋਕਾਂ ਨੂੰ ਅੱਜ ਇਹ ਗੱਲ ਹੈ ਜਿਹੜੇ ਫੌਜੀਆਂ ਨੂੰ ਟਿੱਚਰਾਂ ਕਰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਟਿੱਚਰਾਂ ਕਰਦੇ, ਤੇ ਅੱਜ ਬੜੇ ਵੱਡੇ ਪੱਧਰ ਤੇ proud to be Indian Army ਲਿਖ ਰਹੇ ਆ। ਇਹ ਇੰਡੀਅਨ ਆਰਮੀ ਉਹੀ ਹੈ ਜਿਹੜਾ ਤੁਹਾਡੇ ਪਿੰਡ ਦਾ ਫੌਜੀ ਆ, ਉਹ ਇੰਡੀਅਨ ਆਰਮੀ ਹੋਈ ਹੈ। ਰਲੇ ਰਲ ਕੇ ਇੱਕ ਗਰੁੱਪ ਬਣ ਇੰਡੀਅਨ ਆਰਮੀ ਅਸੀਂ ਕਹਿ ਦਿੰਦੇ ਆ। ਜਿਹੜਾ ਤੁਹਾਡੇ ਪਿੰਡ ਦਾ ਫੌਜੀ, ਤੁਹਾਡੇ ਸ਼ਹਿਰ ਦਾ ਫੌਜੀ ਹੈ, ਉਹ ਇਸ ਚੀਜ਼ ਦਾ ਹਿੱਸਾ ਹੁੰਦਾ ਹੈ। ਫਿਰ ਕਿਹਾ ਜਾਂਦਾ ਕਿ ਤਨਖਾਹਾਂ ਨੂੰ ਲੈ ਕੇ, ਕਿਉਂਕਿ ਲੰਮੇ ਸਮੇਂ ਤੋਂ ਇਕਹੱਤਰ ਤੋਂ ਬਾਅਦ ਕਿਹਾ ਜਾਂਦਾ ਹੈ, ਕਾਰਗਿਲ ਤੋਂ ਬਾਅਦ, ਨੜਿਨਵੇਂ ਤੋਂ ਬਾਅਦ ਜੇ ਕਹਿ ਲਈਏ, ਕਾਰਗਿਲ ਦੀ ਜੰਗ ਇੱਕ ਖਿੱਤੇ ਦੀ, ਇੱਕ ਏਰੀਆ ਦੀ ਜੰਗ ਸੀ ਮੇਨ, ਇਕਹੱਤਰ ਤੋਂ ਬਾਅਦ ਜਿਹੜੀ ਹੈ ਉਹ ਵੱਡੀ ਜੰਗ ਨਹੀਂ ਲੱਗੀ ਤੇ ਅੱਜ ਤੱਕ ਤੇ ਆਏ ਕੀ ਕਿਹਾ ਜਾਂਦਾ ਹੈ ਕਿ ਮੁਫਤ ਦੀ ਤਨਖਾਹ ਮਿਲਦੀ ਹੈ, ਕੰਮ ਕਿਹੜਾ ਕੋਈ ਕਰਨਾ, ਕਿਹੜਾ ਕੋਈ ਜੰਗ ਲੱਗਦੀ ਹੈ, ਕਿਹੜਾ ਕੋਈ ਅਜਿਹਾ ਕੁਝ ਹੈ। ਪਰ ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਫੌਜ ਦੀ ਨੌਕਰੀ ਜੰਗ ਨਾਲੋਂ ਹਰ ਰੋਜ਼ ਹੀ ਜੰਗ ਹੁੰਦੀ ਹੈ। ਕਦੇ ਸਿਆਚਿਨ ਦਾ ਗਲੇਸ਼ੀਅਰ, ਕਦੇ ਅਸਾਮ ਵਰਗੇ ਏਰੀਏ, ਕਦੇ ਬਰਸਾਤੀ ਏਰੀਏ, ਕਦੇ ਜੋਕਾਂ ਵਾਲੇ ਏਰੀਏ, ਇਹੋ ਜਿਹੇ, ਕਦੇ ਰਾਜਸਥਾਨ ਦੀ ਗਰਮੀ। ਸੋ ਇਹ ਸਾਰੀਆਂ ਚੀਜ਼ਾਂ ਝੱਲਦਾ ਹੈ। ਪਰ ਲੋਕਾਂ ਨੂੰ ਕੀ ਲੱਗਦਾ ਕਿ ਮੁਫਤ ਦੀ ਤਨਖਾਹ ਆਉਂਦੀ ਹੈ, ਖਰਚਾ ਇਹਦਾ ਕੋਈ ਹੈ ਨਹੀਂ। ਬਾਕੀ ਮੁਲਾਜ਼ਮਾਂ ਨੂੰ ਇਹ ਲੱਗਦਾ ਕਿ ਸਾਡਾ ਖਰਚਾ ਵੀ ਹੈ, ਇਹਨੂੰ ਰੋਟੀ ਵੀ ਮੁਫਤ ਦੀ, ਕੁਆਟਰ ਵੀ ਮੁਫਤ ਦਾ, ਰਹਿਣਾ ਵੀ ਮੁਫਤ ਦਾ। ਇਹ ਚੀਜ਼ਾਂ ਨੂੰ ਲੈ ਕੇ ਵੀ ਜਿਹੜਾ ਉਹਨੂੰ ਜਲੀਲ ਹੋਣਾ ਪੈਂਦਾ, ਉਹਨੂੰ ਜਲੀਲ ਕੀਤਾ ਜਾਂਦਾ। ਪਰ ਹੁਣ ਸਵਾਲ ਇਹ ਹੈ ਕਿ ਅੱਜ ਮੂਹਰੇ ਕੌਣ ਹੈ? ਅੱਜ ਜਦ ਲੋੜ ਪਈ ਹੈ ਤਾਂ ਬਲੈਕ ਆਊਟ ਕਰਕੇ ਅਸੀਂ ਘਰਾਂ 'ਚ ਵੀ ਬੈਠ ਗਏ ਹਾਂ। ਜੇਕਰ ਅਸੀਂ ਘਰਾਂ 'ਚ ਸੁਰੱਖਿਅਤ ਹਾਂ ਤਾਂ ਮੂਹਰੇ ਉਹੀ ਲੋਕ ਨੇ ਜਿਨ੍ਹਾਂ ਨੂੰ ਅਸੀਂ ਜਦੋਂ ਸਾਡੇ ਕੋਲੇ ਆਉਂਦੇ ਆ ਸਨਮਾਨ ਨਹੀਂ ਦਿੰਦੇ। ਜੰਗ ਦੀ ਵਜ੍ਹਾ ਕੋਈ ਵੀ ਹੋਵੇ, ਅਸੀਂ ਨਹੀਂ ਇਹ ਕਹਿੰਦੇ ਕਿ ਜੰਗ ਸਹੀ ਹੈ, ਗਲਤ ਹੈ, ਕੀ ਹੈ, ਇਹਦੀਆਂ ਵਜ੍ਹਾ ਤੇ ਚਰਚਾ ਬਾਅਦ 'ਚ ਹੈ। ਪਰ ਅੱਜ ਜੰਗ ਦਾ ਮਾਹੌਲ ਹੈ ਤੇ ਮੂਹਰੇ ਕੌਣ ਖੜਾ ਹੈ? ਮੂਹਰੇ ਖੜੇ ਨੇ ਸਾਡੇ ਉਹੀ ਫੌਜੀ, ਉਹੀ ਜਵਾਨ, ਜਿਨ੍ਹਾਂ ਨੂੰ ਅਸੀਂ ਸਮਾਜ ਦੇ ਵਿੱਚ ਕਿੰਨੀ ਕੁ ਇੱਜ਼ਤ ਦਿੰਦੇ ਹਾਂ। ਅਸੀਂ ਫੌਜ ਨੂੰ ਲੈ ਕੇ ਵੱਖੋ ਵੱਖਰੀਆਂ ਗੱਲਾਂ ਜ਼ਰੂਰ ਕਰਦੇ ਹਾਂ, proud to be Indian Army ਕਰਦੇ ਹਾਂ, ਪਰ ਕਿਤੇ ਜਿਹੜਾ ਸਾਡੇ ਪਿੰਡ ਦਾ ਫੌਜੀ ਹੈ ਉਹਦੀ ਅਸੀਂ ਉਸ ਤਰੀਕੇ ਨਾਲ ਇੱਜ਼ਤ ਕਰਦੇ ਹਾਂ? ਉਹਨੂੰ ਤਾਂ ਅਸੀਂ ਟਿੱਚਰਾਂ ਹੀ ਕਰਦੇ ਰਹਿੰਦੇ ਹਾਂ ਨਾ ਕਿ ਦਾੜ੍ਹੀ ਬੰਨ੍ਹ ਲੈਂਦਾ, ਸਵੇਰੇ ਆ ਕੇ ਕਾਨੂੰਨ ਦੀਆਂ ਗੱਲਾਂ ਕਰਦਾ, ਸੁਨੇਹਾ ਉੱਠ ਖੜਦਾ, ਕਿਉਂਕਿ ਉਹ ਬੱਝਾ ਹੁੰਦਾ, ਉਹਨੇ ਸਾਰੀ ਜ਼ਿੰਦਗੀ ਅਨੁਸ਼ਾਸਨ 'ਚ ਕੱਢੀ ਹੁੰਦੀ ਹੈ। ਪਰ ਅਸੀਂ ਉਹਨੂੰ ਟਿੱਚਰਾਂ ਦੇ ਨਾਲ ਦੇਖਦੇ ਹਾਂ। ਜੇ ਉਹ ਪਿੰਡ ਵੀ ਆਉਂਦਾ ਤੇ ਜੇਕਰ ਕੋਈ ਸਾਡੇ ਗਰੀਬ ਪਰਿਵਾਰਾਂ ਦਾ, ਕਿਉਂਕਿ ਬਹੁਤੇ ਜਿਹੜੇ ਸਾਡੇ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਜਿਹੜੇ ਨੌਜਵਾਨ ਆ ਉਹ ਫੌਜ 'ਚ ਜਾਂਦੇ ਆ, ਉਹ ਕੋਈ ਮੋਟਰਸਾਈਕਲ ਲੈ ਆਉਣ, ਕੁਝ ਕਰ ਲੈਣ, ਉਹਨਾਂ ਨੂੰ ਵੀ ਟਿੱਚਰਾਂ ਹੁੰਦੀਆਂ ਕਿ ਇਹ ਤਾਂ ਹੁਣ ਮੱਛਰ ਗਏ, ਤਨਖਾਹ ਆਉਂਦੀ ਹੈ, ਜੇ ਉਹ ਕਰਕੇ, ਮਤਲਬ ਇਹ ਜਿਹੀਆਂ ਚੀਜ਼ਾਂ ਹੁੰਦੀਆਂ। ਸੋ ਅਸੀਂ ਦੋਗਲੇ ਹਾਂ। ਅੱਜ ਸਾਨੂੰ ਪਤਾ ਹੈ ਕਿ ਮੂਹਰੇ ਲੋੜ ਉਹਨਾਂ ਦੀ ਹੈ, ਜੇ ਉਹ ਨਾ ਮੂਹਰੇ ਖੜੇ ਤਾਂ ਕੀ ਕੁਝ ਵਾਪਰ ਜਾਣਾ ਸਾਨੂੰ ਵੀ ਨਹੀਂ ਪਤਾ। ਉਹਨਾਂ ਦੀ ਬਦੌਲਤ ਹੀ ਹੈ ਕਿ ਜਿਹੜੀਆਂ ਵੱਖ-ਵੱਖ ਮਿਜ਼ਾਈਲਾਂ ਆ ਰਹੀਆਂ, ਵੱਖ-ਵੱਖ ਡਰੋਨ ਆ ਰਹੇ ਆ, ਉਹ ਤਬਾਹ ਹੋ ਰਹੇ ਆ, ਤਾਂ ਉਹਨਾਂ ਦੀ ਬਦੌਲਤ ਹੈ। ਪਰ ਅਸੀਂ ਦੋਗਲੇ ਇਸ ਕਰਕੇ ਆ ਕਿ ਅਸੀਂ ਜਦੋਂ ਫੌਜੀ ਸਾਡੇ ਕੋਲੇ ਆਮ ਜੀਵਨ ਦੇ ਵਿੱਚ ਵਿਚਰਦਾ ਸੀ, ਉਹਦੀ ਕੋਈ ਸਤਿਕਾਰ ਨਹੀਂ ਕਰਦੇ, ਉਹਦਾ ਕੋਈ ਜਿਹੜੀ ਉਹਦੀ ਉਹਨੂੰ ਪੁੱਠਾ ਸਿੱਧਾ ਬੋਲਦੇ ਆ, ਉਹਦਾ ਮਜ਼ਾਕ ਉਡਾਉਂਦੇ ਆ। ਪਰ ਜਦੋਂ ਉਹ ਅਜਿਹੇ ਹਾਲਾਤਾਂ ਦੇ ਵਿੱਚ ਹੁੰਦਾ, ਉਦੋਂ ਅਸੀਂ ਕੋਈ ਗੱਲ ਨਹੀਂ ਕਰਦੇ। ਪਰ ਇਹ ਵੀ ਨਹੀਂ ਕਿ ਸਾਰੇ ਲੋਕ ਹੀ ਮਾੜੇ ਆ, ਬੜੇ ਲੋਕ ਆ ਜਿਹੜੇ ਸਤਿਕਾਰ ਵੀ ਕਰਦੇ ਆ, ਫੌਜ ਦੀਆਂ ਗੱਡੀਆਂ ਨੂੰ ਵੀ ਰਸਤਾ ਦਿੰਦੇ ਆ। ਜਦੋਂ ਫੌਜ ਲੰਘਦੀ ਆ ਮਨ 'ਚ ਇੱਕ ਵੱਖਰੀ ਭਾਵਨਾ ਹੁੰਦੀ ਆ ਉਹਨਾਂ ਦੇ। ਪਰ ਅਸੀਂ ਇਹ ਗੱਲ ਕਹਿਣੀ ਆ ਕਿ ਅੱਜ ਤੁਹਾਡੇ ਪਿੰਡ ਦਾ ਉਹ ਫੌਜੀ ਉਸ ਬਾਰਡਰ ਤੇ ਆ ਜਿਹਨੂੰ ਤੁਸੀਂ ਵੱਖੋ ਵੱਖਰੇ ਨਾਮਾਂ ਨਾਲ ਪੁੱਠਿਆਂ ਸਿੱਧਿਆਂ ਨਾਲ ਸੰਬੋਧਨ ਕਰਦੇ ਹੋ। ਅੱਜ ਸਾਨੂੰ ਉਸੇ ਫੌਜ ਤੇ ਮਾਣ ਹੋ ਰਿਹਾ ਜਿਹਨੂੰ ਅਸੀਂ ਪਿੰਡਾਂ 'ਚ ਟਿੱਚਰਾਂ ਕਰਦੇ ਹਾਂ। ਸੋ ਇਹ ਵੀ ਅਪੀਲ ਹੈ ਕਿ ਜਿਹੜੇ ਫੌਜੀਆਂ ਦੀਆਂ ਛੁੱਟੀਆਂ ਕੈਂਸਲ ਹੋਈਆਂ, ਜਾਣਾ ਪੈ ਰਿਹਾ, ਜੇਕਰ ਕਿਸੇ ਦੀ ਸੀਟ ਰਿਜ਼ਰਵ ਨਹੀਂ ਹੋ ਸਕੀ, ਉਹਨੂੰ ਜਗ੍ਹਾ ਦਿਓ, ਉਹਨੂੰ ਬੈਠਣ ਲਈ ਜਗ੍ਹਾ ਦਿਓ, ਪੈਣ ਲਈ ਜਗ੍ਹਾ ਦਿਓ, ਤਾਂ ਕਿ ਉਹ ਸਹੀ ਆਪਣੀ ਮੰਜ਼ਿਲ ਤੇ ਪਹੁੰਚ ਸਕੇ। ਇਹੀ ਸਾਡਾ ਫਰਜ਼ ਬਣਦਾ ਅੱਜ ਦੇ ਟਾਈਮ 'ਚ। ਜੰਗ ਦੀਆਂ ਵਜ੍ਹਾ ਤੇ ਮੈਂ ਨਹੀਂ ਜਾਊਂਗਾ ਕਿ ਕੀ ਹੈ, ਪਰ ਜਦੋਂ ਜੰਗ ਲੱਗੀ ਹੈ, ਮਾਹੌਲ ਇਸ ਤਰੀਕੇ ਦਾ, ਤਾਂ ਸਾਡਾ ਵੀ ਫਰਜ਼ ਬਣਦਾ ਕਿ ਜਿਹੜੇ ਸਾਡੇ ਵੀਰ ਮੂਹਰੇ ਹੋ ਕੇ ਸਾਡੀ ਲੜਾਈ ਲੜਨਗੇ ਹੁਣ, ਉਹਨਾਂ ਦਾ ਅਸੀਂ ਬਣਦਾ ਮਾਣ ਸਨਮਾਨ ਕਰੀਏ, ਬਣਦਾ ਸਤਿਕਾਰ ਦੇਈਏ ਤੇ ਉਹਨਾਂ ਪ੍ਰਤੀ ਜਿਹੜੀ ਅਸੀਂ ਭਾਵਨਾ ਵਰਤਦੇ ਹਾਂ ਉਹ ਨਾ ਵਰਤੀਏ।